ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ, ਮੈਂ ਅਮਰਪਾਲ ਸਿੰਘ ਬਾਜਵਾ। ਗੱਲ ਕਰਾਂਗੇ ਪੰਜਾਬ ਦੇ ਵਿੱਚ ਹੜ੍ਹਾਂ ਨੇ ਜਿੱਥੇ ਤਬਾਹੀ ਮਚਾਈ ਸੀ, ਜੇਕਰ ਗੱਲ ਸ਼ਹਿਰਾਂ ਦੀ ਗੱਲ ਕੀਤੀ ਜਾਏ ਤਾਂ ਸ਼ਹਿਰਾਂ ਦੇ ਵਿੱਚ ਬਹੁਤ ਸਾਰੇ ਪਾਣੀ ਦੇ ਨਿਕਾਸ ਦੀ ਜਿਹੜੀ ਸਮੱਸਿਆ ਬਣੀ ਹੋਈ, ਸਮੱਸਿਆ ਚੱਲਦਾ, ਜਿੱਥੇ ਅੱਜ ਨਗਰ ਪੰਚਾਇਤ ਵੱਲੋਂ ਵੱਖ-ਵੱਖ ਵਾਰਡਾਂ ਵਿੱਚ ਜਾ ਕੇ ਜਾਇਜ਼ਾ ਲਿਆ ਗਿਆ ਔਰ ਸ਼ਹਿਰ ਦੇ ਵਿੱਚ ਸਫਾਈ ਵਿਵਸਥਾ ਦੀ ਸ਼ੁਰੂਆਤ ਕੀਤੀ ਗਈ ਹੈ। ਮੇਰੇ ਨਾਲ ਦਲਜੀਤ ਕੌਰ, ਜਿਹੜੇ ਕਿ Nagar Panchayat Begowal ਦੇ ਪ੍ਰਧਾਨ, ਉਹਨਾਂ ਨਾਲ ਗੱਲਬਾਤ ਕਰਾਂਗੇ। ਸ਼ਹਿਰ 'ਚ ਬਹੁਤ ਵੱਡੀ ਆਫਤ ਆਈ ਕਿ ਪੰਜਾਬ ਦੇ ਵਿੱਚ, ਔਰ ਕੀ ਕਹਿਣਾ ਚਾਹੋਗੇ, ਔਰ ਸ਼ਹਿਰਾਂ ਵਿੱਚ ਜਿਹੜੀ ਇੱਕ ਸੀਵਰੇਜ ਦੀ ਸਮੱਸਿਆ ਕਹਿ ਲਈਏ ਜਾਂ ਪਾਣੀ ਦੇ ਨਿਕਾਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਅਹ ਇਸ ਤਰ੍ਹਾਂ ਹੈਗਾ ਕਿ ਪਾਣੀ ਦੇ ਨਿਕਾਸ ਵਾਸਤੇ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਆਪਣੀ। ਸਾਡੇ ਸਫਾਈ ਸੇਵਕ ਲੱਗੇ ਹੋਏ ਨੇ। ਅਸੀਂ ਆਪਣੇ ਵੱਲੋਂ ਮੱਡ ਪੰਪ ਜਿਹੜਾ ਸਿਵਲ ਹਸਪੀਟਲ ਭੇਜਿਆ ਹੈ। ਸਿਵਲ ਹਸਪੀਟਲ 'ਚ ਸਾਡੇ ਸੇਵਾਦਾਰ ਲੱਗੇ ਹੋਏ ਨੇ, ਪਾਈਪ ਲਾ ਕੇ ਉਹਦਾ ਪਾਣੀ ਕੱਢ ਰਹੇ ਨੇ। ਪੂਰੀ ਕੋਸ਼ਿਸ਼ ਕਰ ਰਹੇ ਨੇ ਕਿ ਜਲਦੀ ਤੋਂ ਜਲਦੀ ਸਾਫ਼ ਕੀਤਾ ਜਾਵੇ ਉਹਨੂੰ, ਤਾਂ ਕਿ ਉਹ ਪਬਲਿਕ ਪਲੇਸ ਹੈ, ਲੋਕਾਂ ਨੂੰ ਕੋਈ ਮੁਸ਼ਕਲ ਨਾ ਆਵੇ।
ਪ੍ਰਧਾਨ ਜੀ, ਕੀ ਕਾਰਨ ਹੈਗਾ ਕਿ ਜ਼ਿਆਦਾਤਰ ਜਿਹੜੀ ਸੀਵਰੇਜ ਦੀ ਸਮੱਸਿਆ ਅਜਿਹੀ ਰਹਿੰਦੀ ਹੈ ਕਿ ਪਾਣੀ ਜਿਹੜਾ ਆ ਦੋ ਦੋ ਹਫ਼ਤੇ ਕਹਿ ਲਈਏ ਜਾਂ ਹਫ਼ਤਾ ਹਫ਼ਤਾ ਜਿਹੜਾ ਦੁਕਾਨਾਂ ਦੇ ਬਾਹਰ ਕਹਿ ਲਈਏ ਜਾਂ ਨਿਕਾਸ ਨਹੀਂ ਹੋਇਆ?
ਇਸ ਤਰ੍ਹਾਂ ਇਹ ਅਹ, ਬਾਜਵਾ ਜੀ, ਪਾਈਪ ਬਹੁਤ ਜਿਹੜੇ ਸੀਵਰੇਜ ਦੇ ਪਾਈਪ ਨੇ ਬਹੁਤ ਛੋਟੇ ਨੇ। ਇਹ ਪ੍ਰੋਬਲਮ ਅੱਜ ਦੀ ਨਹੀਂ ਹੈਗੀ। ਇਹ ਪ੍ਰੋਬਲਮ ਜਦੋਂ ਤੋਂ ਇਹ ਸੀਵਰੇਜ ਪਾਇਆ ਗਿਆ ਉਦੋਂ ਤੋਂ ਲਗਾਤਾਰ ਚੱਲ ਰਹੀ ਹੈ। ਲਗਾਤਾਰ Begowal ਸ਼ਹਿਰ ਦੇ ਵਿੱਚ ਰੋਜ਼ ਲਗਭਗ ਸਾਡੇ ਕੋਲ ਦਸ ਪੰਦਰਾਂ ਕੰਪਲੇਂਟਾਂ ਆਉਂਦੀਆਂ ਨੇ ਰੋਜ਼ ਵੀ ਇਹ ਫਲਾਣੀ ਜਗ੍ਹਾ ਬਲੋਕੇਜ ਹੋ ਗਈ, ਇਸ ਜਗ੍ਹਾ ਬਲੋਕੇਜ ਹੋ ਗਈ। ਅਸੀਂ ਆਪਣੇ ਬੰਦਿਆਂ ਨੂੰ ਭੇਜਦੇ ਹਾਂ, ਪਰ ਅਹ, ਜਿੱਥੇ ਬਹੁਤ ਜ਼ਿਆਦਾ ਜਾਮ ਹੈ ਉੱਥੇ ਟਾਈਮ ਲੱਗਦਾ ਹੈ।
ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ ਇਸ ਸਮੱਸਿਆ ਨੂੰ ਲੈ ਕੇ ਕਹਿ ਲਈਏ ਜਾਂ ਕਿਸੇ ਸਹਿਯੋਗ ਦੀ ਲੋੜ ਹੋਵੇ?
ਸ਼ਹਿਰ ਵਾਸੀਆਂ ਨੂੰ ਇਹ ਹੈ ਕਿ ਅਹ, ਕੂੜਾ ਨਾ ਵਿੱਚ ਸੁੱਟਿਆ ਜਾਏ। ਜਿਹੜੇ ਲੋਕ ਵਿੱਚ ਗੰਦ ਸੁੱਟ ਦਿੰਦੇ ਨੇ, ਉਹਦੇ ਕਰਕੇ ਜ਼ਿਆਦਾ ਬਲੋਕੇਜ ਆ ਜਾਂਦੀ। ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਹੈ ਕਿ ਸਾਡਾ ਸਹਿਯੋਗ ਦਿੱਤਾ ਜਾਏ ਤੇ ਸਫਾਈ ਦਾ ਅਹ, ਰੱਖਣ ਦੇ ਵਿੱਚ ਸਾਡਾ ਯੋਗਦਾਨ ਪਾਇਆ ਜਾਏ।
ਪ੍ਰਧਾਨ ਜੀ, ਤਰਾਸਦੀ ਦਾ ਸਮਾਂ ਲੰਘ ਗਿਆ ਵਾ, ਪਰ ਜੇਕਰ ਗੱਲ ਕੀਤੀ ਜਾਵੇ ਤੇ ਬਹੁਤ ਸਾਰੀਆਂ ਬਿਮਾਰੀਆਂ ਮੱਛਰਾਂ ਫੈਲਦੇ ਹੋਏ ਨਜ਼ਰ ਆ ਰਹੇ ਆ। ਅੱਜ ਸ਼ਹਿਰ ਤੋਂ ਸ਼ੁਰੂਆਤ ਕੀਤੀ ਗਈ, ਔਰ ਕੀ ਕਹਿਣਾ ਚਾਹੋਗੇ?
ਦੇਖੋ ਬਾਜਵਾ ਜੀ, ਸਾਡੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਨਾ, ਉਹ ਲੋਕਾਂ ਦੇ ਨਾਲ ਧਰਾਤਲ ਤੇ ਜੁੜੀ ਹੋਈ ਹੈ ਔਰ ਧਰਾਤਲ ਦੇ ਉੱਤੇ ਹੀ ਉਹ ਵੇਖਦੀ ਹੈ ਕਿ ਜਿਹੜੀਆਂ ਆਉਣ ਵਾਲੀਆਂ ਜਿਹੜੀਆਂ ਸਮੱਸਿਆਵਾਂ ਨੇ, ਉਹਨਾਂ ਨਾਲ ਨਜਿੱਠਣ ਵਾਸਤੇ ਸਾਨੂੰ ਕਿਸ ਟਾਈਮ ਤੇ ਕਿਹੜਾ ਉਪਰਾਲਾ ਕਰਨਾ ਆ। ਉਸੇ ਤਰੀਕੇ ਦੇ ਨਾਲ ਅੱਜ ਜਿਹੜਾ ਆ ਸਾਨੂੰ ਸਰਕਾਰ ਵੱਲੋਂ ਚੌਦਾਂ ਤੋਂ ਲੈ ਕੇ ਤੇਈ ਤਰੀਕ ਤੱਕ ਜਿਹੜਾ ਫੋਗਿੰਗ ਦਾ ਸਿਸਟਮ ਚਲਾਇਆ ਜਾ ਰਿਹਾ ਆ, ਡਰੇਨੇਜ ਨੂੰ ਸਫਾਈ ਦਾ ਸਿਸਟਮ ਚਲਾਇਆ ਜਾ ਰਿਹਾ, ਉਹਦਾ ਕਾਰਨ ਹੀ ਸਿਰਫ ਇੱਕੋ ਤੇ ਇੱਕੋ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਵੀ ਪੰਜਾਬ ਦੇ ਅੰਦਰ ਕਿਸੇ ਤਰ੍ਹਾਂ ਦੀ ਕੋਈ ਬਿਮਾਰੀ ਨਾ ਫੈਲ ਸਕੇ, ਤਾਂ ਜੋ ਕਿਸੇ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਤੋਂ ਬਚਿਆ ਜਾ ਸਕੇ। ਮੈਂ ਬਹੁਤ ਧੰਨਵਾਦੀ ਹਾਂ ਭਗਵੰਤ ਸਿੰਘ ਮਾਨ ਹੋਣਾ ਦਾ, ਉਹਨਾਂ ਦੀ ਸੋਚ ਦਾ ਕਿ ਉਹਨਾਂ ਨੇ ਬਿਲਕੁਲ ਟਾਈਮ ਦੇ ਉੱਤੇ ਇਹੋ ਜਿਹੀ ਚੀਜ਼ ਸੋਚ ਕੇ ਜਿਹੜੀ ਹੈ ਲੋਕਾਂ ਦੇ ਲਈ, ਲੋਕਾਂ ਵਾਸਤੇ ਬਣੀ ਸਰਕਾਰ ਜਿਹੜੀ ਹੈ ਹਰ ਵੇਲੇ ਤਤਪਰ ਰਹਿੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਫ ਸਫਾਈ ਲੈ ਕੇ ਸੀਵਰੇਜ ਸਮੱਸਿਆ ਲੈ ਕੇ।
ਜੀ, ਸਭ ਤੋਂ ਪਹਿਲਾਂ ਅਹ, ਸਾਡੇ ਪ੍ਰਧਾਨ ਦਲਜੀਤ ਕੌਰ, ਜਿਨ੍ਹਾਂ ਦੀ ਅਗਵਾਈ ਹੇਠ ਚੱਲ ਰਿਹਾ, ਸਾਡੇ ਕਾਰ ਸਾਧਕ ਅਫਸਰ ਸਰਦਾਰ ਰਣਜੀਤ ਸਿੰਘ ਵੜੈਚ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਬਬਲਾ ਭਾਜੀ, ਸਾਡੇ ਇੰਚਾਰਜ ਅਹ, ਬਤਰਾ ਸਾਹਿਬ ਤੇ ਸਾਡੇ ਪ੍ਰਿੰਸ ਜੀ ਤੇ ਸਾਡੇ ਇੰਸਪੈਕਟਰ ਸਾਹਿਬ, ਜਿਨ੍ਹਾਂ ਦੀ ਅਗਵਾਈ ਹੇਠ ਇਹ ਕੰਮ ਚੱਲ ਰਹੇਗਾ। ਤੇ ਜਿਹੜੀਆਂ ਜਿੱਥੇ ਜਿੱਥੇ ਵੀ ਮੱਛਰ ਦੀ ਕੋਈ ਦਿੱਕਤ ਆ, ਉੱਥੇ ਫੋਗਿੰਗ ਮਸ਼ੀਨ ਤੁਹਾਡੇ ਸਾਹਮਣੇ ਪਈ, ਮੇਨ ਜਗ੍ਹਾ ਨੇ, ਜਿਵੇਂ ਜਿਵੇਂ ਬੱਸ ਸਟੈਂਡ ਹੋ ਗਿਆ, ਬਾਲਾਪੀਰ road, school, girl school, ਸਤਿਗੁਰ ਰਾਖਾ ਚੌਂਕ, ਟਾਹਲੀ ਚੌਂਕ, ਜਿਹੜੀਆਂ ਮੇਨ ਮੇਨ ਪਲੇਸਿਸ ਨੇ, ਪਹਿਲਾਂ ਤੇ ਉੱਥੇ ਕੀਤੀ ਜਾਵੇਗੀ ਤੇ ਬਾਅਦ 'ਚ ਜਿਹੜੀਆਂ ਗਲੀਆਂ ਰਹਿੰਦੀਆਂ ਉੱਥੇ ਵੀ ਐਂਟੀ ਲਾਰਵਾ ਸਪਰੇਅ ਤੇ ਫੋਗਿੰਗ ਮਸ਼ੀਨ ਦੇ ਨਾਲ ਉਹ ਸਾਰੀ ਸਪਰੇਅ ਕੀਤੀ ਜਾਵੇਗੀ।
Begowal ਦੀਆਂ ਜਿਹੜੀਆਂ ਮੇਨ ਜਗ੍ਹਾ school,
ਤੇ ਸਾਰੀ ਨਗਰ ਪੰਚਾਇਤ ਦੀ ਟੀਮ, ਜੋ ਸਰਕਾਰ ਵੱਲੋਂ ਅਹ, ਆਈਆਂ ਪਿੱਛੋਂ ਇੰਸਟਰਕਸ਼ਨਸ, ਉਹਨਾਂ ਦੇ ਉੱਤੇ ਚੌਦਾਂ ਤਰੀਕ ਤੋਂ ਲੈ ਕੇ ਤੇਈ ਤਰੀਕ ਤੱਕ ਇਹ ਲਗਾਤਾਰ ਮੁਹਿੰਮ ਚੱਲੇਗੀ।
ਚੌਦਾਂ ਤੋਂ ਤੇਈ ਤੱਕ।
ਸਾਡੇ ਸਫਾਈ ਦੇ ਸੁਪਰਵਾਈਜ਼ਰ ਸਲੀਮ ਜੀ ਤੇ ਮੁਕੇਸ਼ ਜੀ, ਜਿਨ੍ਹਾਂ ਦੇ ਅੰਡਰ ਇਹ ਸਕੀਮ ਪੂਰੇ ਬੇਗੋਵਾਲ ਵਿੱਚ ਵਰਕ ਕਰੇਗੀ। ਅਸੀਂ ਸਭ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਸਰਕਾਰ ਹਮੇਸ਼ਾ ਤੁਹਾਡੇ ਨਾਲ ਆ, ਜਿੱਥੇ ਵੀ ਕਿਤੇ ਲੋੜ ਪੈਂਦੀ ਹੈ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ
ਕੁਝ ਮੁਹੱਲਿਆਂ ਵਿੱਚ ਕਹਿ ਲਈਏ ਜਾਂ ਸਿਵਲ ਹਸਪੀਟਲ ਦੀ ਸਮੱਸਿਆ ਹੈਗੀ, ਪਾਣੀ ਨਾਲ ਭਰਿਆ ਹੋਇਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਜੀ, ਪਾਣੀ ਨਾਲ ਭਰਿਆ ਪਹਿਲਾਂ ਤਾਂ ਇਦਾਂ ਆ ਜੀ, ਸੀਵਰੇਜ ਦੀ ਪ੍ਰੋਬਲਮ ਸੀ। ਇਹ ਤੇ ਸਾਰਿਆਂ ਨੂੰ ਹੀ ਪਤਾ ਕਿ ਸੀਵਰੇਜ ਦੀ ਪ੍ਰੋਬਲਮ ਹੁੰਦੀ, ਸੀਵਰੇਜ ਦੀ ਪ੍ਰੋਬਲਮ ਪੁਰਾਣੀ ਚੱਲ ਰਹੀ ਹੈ। ਤੇ ਤੁਸੀਂ ਉੱਥੇ ਦੇ ਲੋਕਾਂ ਨੇ ਜਿਨ੍ਹਾਂ ਨੇ ਵੀਡੀਓ ਪਵਾਈ, ਤੁਸੀਂ ਸੁਣ ਹੀ ਲਿਆ ਕਿ ਲੋਕੀ ਆਪ ਆਪ ਕੀ ਕਹਿ ਰਹੇ ਨੇ ਕਿ ਜਿਨ੍ਹਾਂ ਨੇ ਸੀਵਰੇਜ ਪਾਇਆ ਪਿਛਲੇ ਪੰਜ ਸਾਲ ਤੋਂ, ਤੇ ਇੱਕ ਮੈਨੂੰ ਜ਼ਿਆਦਾ ਤਾਂ ਨਹੀਂ ਪਤਾ, ਪਰ ਇਹ ਲਗਾਤਾਰ ਦਸ ਸਾਲ ਤੋਂ ਜਦੋਂ ਦਾ ਸੀਵਰੇਜ ਪਿਆ ਹੈ ਉਦੋਂ ਦੀ ਇਹੀ ਦਿੱਕਤ ਹੈ।
ਪਿਛਲੇ ਸਾਲ
ਬਾਕੀ ਜਿੰਨਾ ਹੋ ਸਕੇ ਇਹ ਸਾਡੀ ਗੱਲ ਚੱਲ ਰਹੀ ਹੈ, ਮੱਡ ਪੰਪ ਚੱਲ ਰਹੇ ਨੇ ਤੇ ਹੋਰ ਆਪਾਂ ਸਾਡੇ ਹਲਕੇ ਦੇ ਇੰਚਾਰਜ ਹਰਸਿਮਰਤ ਸਿੰਘ ਘੁੰਮਣ ਨੂੰ ਵੀ ਕਹਿ ਦਿੱਤਾ ਗਿਆ, ਉਹ ਵੀ ਕਹਿੰਦੇ ਕਿ ਮੰਤਰੀ ਸਾਹਿਬ ਨਾਲ ਗੱਲ ਕਰਕੇ ਸੁਪਰ ਸੱਕਰ ਮਸ਼ੀਨ ਵੀ ਇੱਥੇ ਲੈ ਕੇ ਆਵਾਂਗੇ ਤੇ ਪੂਰੇ ਜਿਹੜੇ ਰਹਿੰਦੇ ਕੰਮ ਨੇ ਉਹ ਵੀ ਮੁਕੰਮਲ ਕਰਾਂਗੇ।
ਸਰਕਾਰ ਦੇ ਸਫਾਈ ਮੁਹਿੰਮ ਅਭਿਆਨ ਦੀ ਜਿਹੜੀ ਆ ਸ਼ੁਰੂਆਤ ਕੀਤੀ ਗਈ, ਸ਼ੁਰੂਆਤ ਦੇ ਚੱਲਦੇ ਜਿਹੜਾ ਕਿ ਨਗਰ ਪੰਚਾਇਤ ਵੱਲੋਂ ਅੱਜ ਫੋਗਿੰਗ ਜਿਹੜੀ ਸ਼- ਕੀਤੀ ਗਈ ਜਾ ਰਹੀ ਹੈ। ਔਰ ਜੇਕਰ ਗੱਲ ਕੀਤੀ ਜਾਵੇ ਤੇ ਨਿਕਾਸੀ ਨਾਲਿਆਂ ਦੀ ਸਫਾਈ ਵਿਵਸਥਾ ਨੂੰ ਲੈ ਕੇ ਜਿਹੜਾ ਪੁਖਤਾ ਇੰਤਜ਼ਾਮ ਕੀਤੇ ਜਾ ਰਹੇ ਨੇ, ਕਿਹਾ ਕਿ ਇਹੀ ਸਮੱਸਿਆ ਜਿਹੜੀ ਅਗਾਂਹ ਕਿਸੇ ਵੀ ਕੀਮਤ ਨਹੀਂ ਆਉਣ ਦਿੱਤੀ ਜਾਵੇਗੀ ਔਰ ਸਫਾਈ ਵਿਵਸਥਾ ਲੈ ਕੇ ਸ਼ਹਿਰ ਵਾਸੀ ਵੀ ਨਗਰ ਪੰਚਾਇਤ ਕੌਂਸਲਰਾਂ ਦਾ ਸਾਥ ਦੇਣ ਤਾਂ ਜੋ ਕਿ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪੈ ਸਕੇ। ਤੁਸੀਂ ਦੇਖਦੇ ਰਹੋ ਦੈਨਿਕ ਸਵੇਰਾ, ਮੈਂ ਅਮਰਪਾਲ ਸਿੰਘ ਬਾਜਵਾ ਭੁਲੱਥ।